ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਚੌਵੀ। ਅੱਜ ਆਪਾਂ ਪਹੁੰਚੇ ਹਾਂ ਵਿਰਾਸਤ ਪੰਜਾਬੀ ਜੁੱਤੀਆਂ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਕੋਲ ਪੁੱਛਦੇ ਹਾਂ ਕਿ ਤੁਹਾਡੇ ਕੋਲ ਕਿੰਨੇ ਤਰ੍ਹਾਂ ਦੀਆਂ ਜੁੱਤੀਆਂ ਹਨ। ਤੇ ਆਓ ਦੇਖਦੇ ਹਾਂ ਅੰਦਰ ਕਿੰਨੇ ਤਰ੍ਹਾਂ ਦੀਆਂ ਜੁੱਤੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੀਆਂ ਲੱਗੀਆਂ, ਹਰ ਹਰ ਕਲਰ ਦੀਆਂ ਲੱਗੀਆਂ ਹਨ ਤੇ ਵੱਖ ਵੱਖ ਤੁਸੀਂ ਦੇਖਦੇ ਹੋ ਸਾਰਾ ਮਤਲਬ ਕਿ ਸਿੰਪਲ ਵੀ ਆ, ਮਤਲਬ ਕਿ ਹੁਣ ਤੁਹਾਨੂੰ ਪਤਾ ਕਿ ਵਿਆਹ ਸ਼ਾਦੀ ਆਉਣ ਵਾਲੇ ਤੇ ਹੁਣ ਸਾਰੇ ਜਾਣੇ ਜ਼ਰੂਰ ਇੱਥੇ ਪਹੁੰਚੋ ਤੇ ਇੱਥੇ ਜਾ ਕੇ ਆਪਣੀ ਖਰੀਦਦਾਰੀ ਜ਼ਰੂਰ ਕਰੋ। ਆਪਾਂ ਇਹਨਾਂ ਦੇ ਸਟਾਫ ਨਾਲ ਗੱਲ ਕਰਦੇ ਪਏ ਆ ਤਾਂ ਉਹਨਾਂ ਨੇ ਦੇਖੋ ਕਿੰਨੀਆਂ ਸੋਹਣੀਆਂ ਕਲਰ ਦੀਆਂ ਜੁੱਤੀਆਂ, ਵਿਆਹ ਸ਼ਾਦੀ ਦੇ ਦਿਨ ਆਉਣ ਵਾਲੇ ਆ ਤੇ ਮੇਰਾ ਤੇ ਰਿਕਮੈਂਡ ਇਹੀ ਹੈ ਕਿ ਤੁਸੀਂ ਸਾਰੇ ਜਾਣੇ ਇੱਥੋਂ ਹੀ ਲੈ ਕੇ ਜਾਓ। ਇਹ ਜ਼ਰੂਰੀ ਨਹੀਂ ਗੱਲ ਹੈਗੀ ਕਿ ਅੰਮ੍ਰਿਤਸਰ ਵਾਲਿਆਂ ਨੂੰ ਹੀ ਪ੍ਰਾਈਸ ਜਿਹੜਾ ਫਿਕਸ ਆ, ਨਹੀਂ, ਇਹਦੇ ਵਿੱਚ ਆਪਾਂ ਰੇਟ ਵੀ ਇਹਨਾਂ ਨੇ ਪੂਰਾ ਜਾਇਜ਼ ਆ ਇਹਨਾਂ ਦਾ, ਜੋ ਇਹਨਾਂ ਦਾ ਪ੍ਰਾਈਸ ਆ ਤੇ ਉਹੀ ਮੈਨੂੰ ਦੱਸਣ ਕਿ ਕੋਈ ਵੱਧ ਘੱਟ ਨਹੀਂ, ਕਿਉਂਕਿ ਜਿੱਦਾਂ ਕੋਈ ਫੋਰਨ ਦੇ ਲੋਕੀ ਆਉਂਦੇ ਆ ਤੇ ਉਹਨਾਂ ਨੂੰ ਜ਼ਿਆਦਾ ਕੋਈ ਕਹਿੰਦੇ ਆ ਕਿ ਹਾਂ ਸਾਡੇ ਕੋਲ ਪ੍ਰਾਈਸ ਜ਼ਿਆਦਾ ਦਿੰਦੇ ਆ, ਬਟ ਨਹੀਂ, ਇਹਨਾਂ ਦੇ ਇਹ ਗੱਲ ਨਹੀਂ ਹੈਗੀ। ਇਹਨਾਂ ਦੇ ਪੂਰਾ ਜੋ ਇਹਨਾਂ ਦਾ ਪ੍ਰਾਈਸ ਉਹਨਾਂ ਨੇ ਉਹੀ ਦੱਸਣਾ ਹੈ। ਹਾਂਜੀ ਭਾਜੀ, ਤੁਸੀਂ ਦੱਸ ਸਕਦੇ ਹੋ ਕਿ ਕਿੰਨੇ ਕਿੰਨੇ ਦੀਆਂ, ਕੀ ਕੀ ਪ੍ਰਾਈਸ ਇਹਨਾਂ ਦਾ?
ਹਾਂਜੀ ਹਾਂਜੀ ਸਾਰਿਆਂ ਨੂੰ ਸਭ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਮੈਂ ਦਿਖਾ ਦੱਸ ਰਿਹਾ ਸੀ ਮੈਡਮ ਨੂੰ, ਸਾਡੇ ਕੋਲ ਹਰ ਤਰ੍ਹਾਂ ਦੀ ਜੁੱਤੀਆਂ ਨੇ ਜੀ।
ਹਾਂਜੀ
ਇਹ ਸੁੱਚੇ ਤਿੱਲੇ ਦੀ ਗੋਲਡਨ ਕਲਰ ਦੀ ਜੁੱਤੀ ਹੈ ਜੀ।
ਹਾਂਜੀ ਹਾਂਜੀ
ਇਹ ਇਹਨਾਂ ਦੀ ਹਰ ਡਰੈਸ ਦੇ ਨਾਲ ਅੱਛੀ ਲੱਗੇਗੀ। ਇਸ ਤੋਂ ਇਲਾਵਾ ਜੀ ਸਾਡੇ ਕੋਲੋਂ ਜਿਹੜਾ ਵੀ ਕਲਰ ਕਸਟਮਰ ਦੀ ਡਿਮਾਂਡ ਹੋਵੇ, ਬਲੈਕ ਕਲਰ ਮਿਲ ਜਾਏਗਾ, ਰੈੱਡ, ਰਾਣੀ, orange, golden, ਐਨੀ ਕਲਰ, ਹਰ ਤਰ੍ਹਾਂ ਦੇ ਕਲਰ ਦੀ ਸਾਡੇ ਕੋਲ ਜੁੱਤੀਆਂ ਅਵੇਲੇਬਲ ਨੇ ਜੀ।
ਹਾਂਜੀ ਹਾਂਜੀ।
ਮੋਰ ਓਵਰ ਅਸੀਂ ਆਰਡਰ ਤੇ ਵੀ ਜੁੱਤੀਆਂ ਬਣਾ ਦਿੰਦੇ ਹਾਂ ਜੀ। ਜੇ ਕਿਸੇ ਕਸਟਮਰ ਨੂੰ ਚਾਹੀਦੀ ਹੋਵੇ ਬ੍ਰਾਈਡਲ ਜੁੱਤੀ ਆਪਣੀ ਡਰੈਸ ਨਾਲ ਮੈਚਿੰਗ ਕਰਕੇ, ਅਸੀਂ ਉਹ ਵੀ ਬਣਾ ਦਿੰਦੇ ਹਾਂ ਜੀ।
ਹੁਣ ਜਿੱਦਾਂ ਭਾਜੀ ਕਿ ਜਿੱਦਾਂ ਹੁਣ ਕੁੜੀਆਂ ਦੇ ਫੇਰਿਆਂ 'ਚ ਅਹ, ਕਹਿ ਦਿੱਤਾ ਕਿ ਸੂਟ ਪਾਣੇ ਆ ਤੇ ਹੁਣ ਸੂਟ ਨਾਲ ਤੇ ਲੱਕੀ ਜੁੱਤੀ ਹੀ ਚੱਲਣੀ ਆ, ਤੇ ਜਿੱਦਾਂ ਕਿ ਸੇਮ ਇੱਕ ਕਲਰ ਦੀ ਮਿਲ ਸਕਦੀ ਹੈ, ਜਿੱਦਾਂ ਰੈੱਡ ਹੋ ਗਈ, ਔਰੇਂਜ ਹੋ ਗਈ?
ਹਾਂਜੀ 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 ਮੈਡਮ ਜੀ, ਬਿਲਕੁਲ। ਹੁਣ ਮੈਂ ਤੁਹਾਨੂੰ ਦਿਖਾਣ ਲੱਗਾ ਸੀਗਾ, ਇਹ ਕੋਈ ਕਸਟਮਰ ਨੇ ਜੀ, ਉਹਨਾਂ ਨੇ ਆਪਣੀ ਡਿਜ਼ਾਈਨ ਕਰਵਾਈ ਹੈ ਜੁੱਤੀ ਆਪ। ਇਹ ਉਹਨਾਂ ਦੀ ਸੇਮ ਡਰੈਸ ਦੇ ਨਾਲ ਮੈਚਿੰਗ ਜੁੱਤੀ ਹੈ ਜੀ।
ਹਾਂਜੀ।
ਇਹ ਜਿਹੜੀ ਉਹਨਾਂ ਦੀ ਡਰੈਸ ਹੈ, ਸੇਮ ਉਹੀ ਜੁੱਤੀ ਹੈ ਜੀ।
ਹਾਂਜੀ, ਪੀਚ ਕਲਰ ਦਾ, ਹਾਂਜੀ ਜੀ।
ਬਿਲਕੁਲ ਜੀ ਮੈਮ, ਤੇ ਮੋਸਟ ਰਿਕਮੈਂਡ ਕਰੋ ਜੀ ਸਾਡੀ ਸ਼ਾਪ ਨੂੰ ਤੁਸੀਂ। ਕੋਈ ਰਿਕੁਆਇਰਮੈਂਟ ਹੋਵੇ, ਵਿਜ਼ਿਟ ਕਰੋ ਇੱਥੇ। ਇਹ ਤੁਹਾਡੀ ਆਪਣੀ ਦੁਕਾਨ ਹੈ ਜੀ, ਵਿਰਾਸਤ ਪੰਜਾਬੀ ਜੁੱਤੀ, ਕੂਪਰ ਰੋਡ, ਅੰਮ੍ਰਿਤਸਰ ਜੀ।
ਪੰਜਾਬੀ ਜੁੱਤੀਆਂ ਦੇ ਨਾਲ ਨਾਲ ਝੁਮਕੇ ਵੀ ਮਿਲਦੇ ਆ, ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸੋਹਣੇ ਨੇ। ਝੁਮਕਿਆਂ ਦੇ ਨਾਲ ਨਾਲ ਹੀ ਤੇ ਪਰਾਂਦੇ ਵੱਡਿਆਂ ਦੇ ਵੀ ਦੇਖ ਸਕਦੇ ਤੇ ਛੋਟਿਆਂ ਦੇ ਵੀ, ਹਰ ਹਰ ਤਰ੍ਹਾਂ ਦੀ ਚੀਜ਼ ਮਿਲ ਸਕਦੀ ਹੈ ਕਿ ਚੂੜੀਆਂ ਵੀ ਮਿਲ ਜਾਂਦੀਆਂ ਇੱਥੋਂ ਤੇ ਪੱਖੀਆਂ। ਪੁਰਾਣਾ ਜ਼ਮਾਨਾ ਹੀ ਇੱਥੇ ਆ ਗਿਆ ਕਿ ਜਦੋਂ ਇਨਵੇਟਰ ਵਗੈਰਾ ਨਹੀਂ ਹੁੰਦੇ ਕਿ ਸਾਰੇ ਜਾਣੇ ਪੱਖੀਆਂ ਹੀ ਝੂਲਦੇ ਹੁੰਦੇ ਸੀ। ਕਲਰ ਵੇਖੋ।
ਓਕੇ।
ਜੁੱਤੀ ਬਹੁਤ ਜ਼ਿਆਦਾ ਸੋਹਣੀ ਆ ਤੇ ਮਤਲਬ ਇਹ ਕਿਸ ਤਰ੍ਹਾਂ ਬਣੀ ਆ?
ਇਹ ਮੈਡਮ ਜੀ, ਸਭ ਤੋਂ ਪਹਿਲਾਂ ਜੀ ਕੱਪੜੇ ਜਾਂ ਵੈਲਵਟ ਦੇ ਉੱਪਰ ਹੱਥ ਦਾ ਕੰਮ ਹੁੰਦਾ ਜੀ।
ਹਾਂਜੀ।
ਹੈਂਡ ਵਰਕ ਨਾਲ ਐਮਬ੍ਰੋਇਡਰੀ ਹੁੰਦੀ ਹੈ। ਉਸ ਤੋਂ ਬਾਅਦ ਹੱਥ ਦੇ ਨਾਲ ਜੀ ਇਹ ਸਟਿਚਿੰਗ ਹੁੰਦੀ ਹੈ।
ਹਾਂਜੀ।
ਤੁਸੀਂ ਇਹਦੇ ਨੀਚੇ ਸਾਈਡ ਦੇਖ ਸਕਦੇ ਹੋ, ਜਿਹੜੇ ਵਾਈਟ ਕਲਰ ਦੇ ਨਿਸ਼ਾਨ ਨੇ ਨਾ ਜੀ, ਇਹ ਹੈਂਡਮੇਡ ਦੇ ਨਿਸ਼ਾਨ ਹੈ ਜੀ।
ਹਾਂਜੀ। ਹਾਂਜੀ।
ਜੁੱਤੀ ਹੱਥ ਨਾਲ ਤਿਆਰ ਹੁੰਦੀ ਹੈ, ਇਹਦੀ ਨਿਸ਼ਾਨੀ ਹੀ ਇਹੀ ਹੈ ਨਾ ਜੀ।
ਹੂੰ
ਤੇ ਇਹਦੀ ਬੜੀ ਮਿਹਨਤ ਦੇ ਨਾਲ ਟਾਈਮ ਲੱਗਦਾ ਜਿਹਨੂੰ ਤਿਆਰ ਕਰਨ ਦੇ ਵਿੱਚ।
ਠੀਕ ਆ। ਤੇ ਤੁਸੀਂ ਕਲਰ ਵੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਿਆਰਾ ਆ।
ਇਹ ਆਲ ਹਰ ਤਰ੍ਹਾਂ ਦੀ ਡਰੈਸ ਨਾਲ ਪੈ ਜਾਂਦੀ ਨਾ ਜੀ। ਇਸ ਤਰ੍ਹਾਂ ਗੋਲਡਨ ਕਲਰ ਹੈ, ਇਹ ਬਹੁਤ ਈਜ਼ੀਲੀ ਮੈਚ ਹੋ ਜਾਂਦਾ ਹਰ ਡਰੈਸ ਦੇ ਨਾਲ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਜੇ ਦੂਸਰੇ ਕਲਰ ਚਾਹੀਦੇ ਹੋਣਗੇ, ਉਹ ਵੀ ਮਿਲ ਜਾਣਗੇ, ਬਟ ਗੋਲਡਨ ਦੀ ਸਾਡੀ ਦੁਕਾਨ ਤੇ ਸਭ ਤੋਂ ਜ਼ਿਆਦਾ ਡਿਮਾਂਡ ਹੈ ਜੀ।
ਠੀਕ। ਹਾਂਜੀ। ਠੀਕ ਆ ਜੀ।
ਜੀ।
ਜੇਕਰ ਤੁਸੀਂ ਆਰਡਰ ਤੇ ਵੀ ਜੁੱਤੀ ਮੰਗਾਉਣਾ ਚਾਹੁੰਦੇ ਹੋ ਤੇ ਇਹ ਨੰਬਰ ਤੇ ਡਾਇਲ ਕਰੋ। ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਚੌਵੀ, ਐਦਾਂ ਹੀ ਜੁੜੇ ਰਹੋ ਪੰਜਾਬ ਟੀਵੀ ਚੌਵੀ ਦੇ ਨਾਲ। ਐਦਾਂ।